Jalandhar ਦੇ ਵਿੱਚ ਕਾਂਗਰਸ ਦਫ਼ਤਰ ਦੇ ਬਾਹਰ shiromani akali dal ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਾਂਗਰਸ ਪਾਰਟੀ ਦੇ ਪੁਤਲੇ ਵੀ ਫੂਕੇ ਗਏ। ਇਸ ਮੌਕੇ ਤੇ ਅਕਾਲੀ ਆਗੂ ਸਰਬਜੀਤ ਝਿੱਜਰ ਨੇ ਕਾਂਗਰਸੀ ਆਗੂ ਪ੍ਰਗਟ ਸਿੰਘ ਦੇ ਵੱਲੋਂ ਬਿਆਨ ਦੱਸਦੇ ਕਿ ਵਿਧਾਨ ਸਭਾ ਦੇ ਵਿੱਚ ਬੇਅਦਬੀ ਦੇ ਮੁੱਦੇ ਤੇ ਸਿਆਸਤ ਕਰਨ ਵਾਲੇ ਆਗੂਆਂ ਦੇ ਨਾਮ ਦੱਸਣ ਦੇ ਲਈ ਕਿਹਾ। ਅਕਾਲੀ ਆਗੂਆਂ ਨੇ ਕਿਹਾ ਕਿ ਪ੍ਰਗਟ ਸਿੰਘ ਦੱਸਣ ਕਿ ਉਹ ਕਿਹੜੇ ਆਗੂ ਸਨ ਜੋ ਕਿ ਬੇਅਦਬੀ ਦੇ ਮੁੱਦੇ ਤੇ ਜਿਹੜਾ ਹੈ 5 ਸਾਲ ਸਿਆਸਤ ਕਰਦੇ ਰਹੇ।
ਪਹਿਲਾਂ 84 'ਚ ਕੀ ਕੁਝ ਹੋਇਆ, ਫਿਰ 92 'ਚ ਇੱਕ ਪੀੜ੍ਹੀ ਮਾਰੀ, ਫਿਰ ਝੂਠੀ ਸਹੁੰ ਖਾ ਕੇ ਸਰਕਾਰ ਬਣਾ ਲਈ ਕਾਂਗਰਸ ਨੇ, ਫਿਰ 5 ਸਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ, ਉਹਨਾਂ ਦੀ ਬੇਅਦਬੀ ਦੇ ਨਾਂ ਤੇ ਝੂਠੀ ਸਿਆਸਤ ਕੀਤੀ। ਉਹ ਜਿਹੜੇ ਗੁਰੂ ਦੇ ਨਹੀਂ ਹੋਏ ਉਹ ਕਿਸੇ ਦੇ ਨਹੀਂ ਹੋ ਸਕਦੇ। ਆ ਪਰਸੋਂ 2 ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਮਤਲਬ ਇਹਨਾਂ ਦਾ ਐਮਐਲਏ ਕਾਂਗਰਸ ਦਾ ਪ੍ਰਗਟ ਸਿੰਘ ਆ, ਕਾਂਗਰਸ ਦੇ ਜਲੰਧਰ ਦੇ ਅਸੀਂ ਦਫ਼ਤਰ ਦੇ ਗੇਟ ਦੇ ਬਾਹਰ ਖੜੇ ਆ, ਮਤਲਬ ਲੱਖ ਲਾਹਨਤਾਂ ਪਾਉਣ ਆਏ ਇਹਨਾਂ ਨੂੰ ਸਾਰਿਆਂ ਨੂੰ ਕਿ ਯਾਰ ਐਡੇ ਤੁਸੀਂ ਗਏ ਗੁਜਰੇ, ਉਹ ਐਡੀ ਤੁਹਾਨੂੰ ਕੁਰਸੀਆਂ ਦਾ ਲਾਲਚ ਆ, ਐਡੀਆਂ ਤੁਹਾਨੂੰ ਸਰਕਾਰਾਂ ਦਾ ਲਾਲਚ ਆ ਵੀ ਤੁਸੀਂ ਗੁਰੂ ਦੇ ਨਾਂ ਤੇ ਵੀ ਨਹੀਂ ਟਲੇ। ਪ੍ਰਗਟ ਸਿੰਘ ਕੀ ਕਹਿ ਰਿਹਾ ਪਰਸੋਂ ਵਿਧਾਨ ਸਭਾ ਦੇ ਵਿੱਚ ਕਿ ਪਿਛਲੀ ਸਰਕਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਸਿਆਸਤ ਕਰਦੀ ਰਹੀ। ਕਹਿੰਦੇ ਸਾਡੇ ਵਿੱਚੋਂ ਇੱਕ ਧੜਾ ਇਹ ਕਹਿੰਦਾ ਸੀ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਉਸ ਮਸਲੇ ਨੂੰ ਨਿਬੇੜੋ ਨਾ, ਲੰਬਾ ਖਿੱਚੋ, ਮਤਲਬ ਸਿਆਸਤ ਕਰੋ, ਸਿਰਫ ਇੱਕ ਪਾਰਟੀ ਨੂੰ ਬਦਨਾਮ ਕਰਨ ਲਈ। ਮਤਲਬ ਉਹਨਾਂ ਨੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਦਾ ਕੋਈ ਮੁੱਦਾ ਨਹੀਂ, ਇਹ ਕੋਈ ਮੈਟਰ ਨਹੀਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੋਸ਼ੀ ਫੜਨੇ ਆ, ਇਹ ਕੋਈ ਮਨ 'ਚ ਜਜ਼ਬਾ ਨਹੀਂ ਕਿ ਅਸੀਂ ਕਿਸੇ ਨੂੰ ਸਜ਼ਾਵਾਂ ਦੇਣੀਆਂ। ਪਹਿਲਾਂ ਕੇਸ ਸੀਬੀਆਈ ਦੀ ਮੰਗ ਕੀਤੀ, ਫਿਰ ਸੀਬੀਆਈ ਤੋਂ ਵਾਪਸ ਲੈ ਲਿਆ, ਫਿਰ ਉਹਦਾ ਵੀ ਕੱਖ ਨਹੀਂ ਕੀਤਾ, ਫਿਰ ਸਿਆਸਤ ਕਰਦੇ ਰਹੇ, ਲੰਬਾ ਖਿੱਚਦੇ ਰਹੇ। ਪ੍ਰਗਟ ਸਿੰਘ ਜੀ, ਸਿਰ ਤੇ ਦਸਤਾਰ ਸਜਾਈ ਆ ਤੁਸੀਂ, ਹਾਕੀ ਦੀ ਟੀਮ ਦੇ ਕਪਤਾਨ ਰਹੇ ਹੋ, ਮੇਰੀ ਬੇਨਤੀ ਆ ਨਾਂ ਦੱਸੋ ਹੁਣ ਉਹ ਕਿਹੜੀਆਂ ਕਾਲੀਆਂ ਭੇਡਾਂ ਤੁਹਾਡੇ ਵਿੱਚ, ਉਹ ਕਿਹੜੇ ਲੋਕ ਸੀ ਜਿਹੜੇ ਦਾੜੀਆਂ ਰੱਖ ਕੇ ਪੱਗਾਂ ਸਿਰਾਂ ਤੇ ਬੰਨ੍ਹ ਕੇ ਗੁਰੂ ਦੇ ਨਾਂ ਤੇ ਬੇਅਦਬੀ ਕਰ ਰਹੇ ਸੀ, ਕਿਹੜੇ ਲੋਕ ਸੀ ਉਹ? ਉਹ ਕਿਹੜੀਆਂ ਲੀਰਾਂ ਸੀ ਕਾਂਗਰਸ ਦੀਆਂ ਜਿਹੜੀਆਂ ਗੁਰੂ ਦੇ ਨਾਂ ਤੇ 5 ਸਾਲ ਬੇਅਦਬੀ ਕਰਦੇ ਰਹੇ, ਆ 3.5 ਸਾਲ ਹੁਣ ਝਾੜੂ ਵਾਲੇ ਹੋ ਗਏ ਕਰਦਿਆਂ ਨੂੰ। ਮਤਲਬ ਇਹ ਇਹਨਾਂ ਦੇ ਯਾਰ ਖੂਨ ਅੰਦਰ, ਇਹ ਰੱਬ ਨੂੰ ਨਹੀਂ ਮੰਨਦੇ, ਇਹ ਗੁਰੂ ਨੂੰ ਨਹੀਂ ਮੰਨਦੇ, ਇਹਨਾਂ ਦੀ ਲਾਲਚਾਂ ਲਈ ਇਹ ਆਪਣੇ ਮਾਪਿਓ ਨੂੰ ਵੇਚ ਦੇਣ। ਐਡੀ ਮੈਂ ਕਹਿੰਦਾ ਲੀਰਾਂ ਦੀ ਜਮਾਤ ਹੈ ਇਹ ਕਾਂਗਰਸ, ਜਿੰਨੀਆਂ ਲਾਹਣਤਾਂ ਇਹਨਾਂ ਨੂੰ ਪਾਈਆਂ ਜਾਣ ਉਨੀਆਂ ਥੋੜੀਆਂ। ਮੈਂ ਪੰਜਾਬ ਦੇ ਸਿੱਖ ਨੌਜਵਾਨਾਂ ਨੂੰ ਬੇਨਤੀ ਕਰਦਾ, ਮਾੜੀ ਮੋਟੀ ਅਣਖ ਜਗਾ ਲਓ।
ਮਾੜਾ ਮੋਟਾ ਖੂਨ ਨੂੰ ਮੇਰੇ ਯਾਰ ਕੀ ਆਪਾਂ ਮਤਲਬ ਸਰਕਾਰਾਂ ਤੋਂ ਧਾਰ ਲੈਣੀ ਆ? ਕੀ ਇਹਨਾਂ ਕਾਂਗਰਸੀ ਲੀਡਰਾਂ ਤੋਂ ਕੀ ਕੀ ਕਰ ਲੈਣਗੇ ਸਾਨੂੰ? ਮਰ ਹਰੇਕ ਨੇ ਜਾਣਾ ਉਰੇ, ਕਿਸੇ ਨੇ ਨਹੀਂ ਰਹਿਣਾ ਉਰੇ। ਜਿਹੜੇ ਚੌਧਰੀ ਬਣੇ ਬਣੇ ਲੰਘੇ ਕਾਂਗਰਸ ਦੇ, ਜਿਹੜੇ ਕਾਂਗਰਸੀ ਲੀਡਰਾਂ ਦੇ ਮਗਰ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਗੱਲ ਕਰਦਾ, ਸਿੱਖ ਨੌਜਵਾਨਾਂ ਦੀ ਆ, ਜਿਹੜੇ ਤੁਸੀਂ ਇਹਨਾਂ ਦੇ ਮਗਰ ਗੱਡੀਆਂ ਚੱਕੀ ਫਿਰਦੇ ਹੋ, ਉਹ ਇਹਨਾਂ ਨੇ ਵੀ ਨਹੀਂ ਰਹਿਣਾ, ਤੁਸੀਂ ਵੀ ਨਹੀਂ ਰਹਿਣਾ, ਅਸੀਂ ਵੀ ਨਹੀਂ ਰਹਿਣਾ, ਮਰ ਸਭ ਨੇ ਜਾਣਾ। ਮਾੜੀ ਮੋਟੀ ਅਣਖ ਜਗਾ ਲਓ ਯਾਰ। ਆਹ ਜਿਹੜੀਆਂ ਸਾਰੀਆਂ ਕਾਂਗਰਸ ਦੀਆਂ ਲੀਰਾਂ ਨੇ, ਜਿਹੜੀਆਂ ਗੁਰੂ ਦੇ ਨਾਂ ਤੇ ਵੀ ਬੇਅਦਬੀ ਦੇ ਨਾਂ ਤੇ ਵੀ ਸਿਆਸਤ ਕਰਦੀਆਂ ਨੇ, ਇਹਨਾਂ ਨੂੰ ਲਾਹਨਤਾਂ ਪਾਓ, ਡੰਡਾ ਦਿਓ ਇਹਨਾਂ ਦੀ ਗਰਦਨ ਦੇ ਵਿੱਚ, ਇਹਨਾਂ ਦੇ ਮੂੰਹ ਦੇ ਵਿੱਚ।